ਪੰਜਾਬ ਸਰਕਾਰ ਦੀ ਜੋ ოਪਰੇਸ਼ਨ ਚਲਾਇਆ ਜਾ ਰਿਹਾ ਹੈ ਜੋ ਤੋ ਨਸ਼ਾ ਵਿਰੋਧ ਉਸੇ ਲਈ ਦੇ ਤਹਿਤੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਸਾਰੇ ਅਫੀਸਰ ਸਬਾਨ ਤੇ ਸਾਰੇ ਐਸਐਚਓ ਸਬਾਨ ਨਾਲ ਮੀਟਿੰਗ ਕਰਕੇ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਅੱਜ ਦੇ ਅਨੁਸਾਰ ਕਿ ਜੋ ਡਰੱਗਸ ਦੇ ਉੱਤੇ ਜੋ ਕਾਰਵਾਈ ਹੈ ਸਕੋ ਵੀ ਸਾਡੀ ਪਹਿਲਾਂ ਇੱਕ ਮਾਰਸ ਤੋਂ ਚਲਰੀ ਸੀਗੀ ਉਸ ਦੇ ਵਿੱਚ ਹੋਰ ਡੂੰਘਾਈ ਨਾਲ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਿਰਦੇਸ਼ ਦਿੱਤੇ ਗਏ ਸੀਗੇ ਇਸੇ ਲੜੀ ਦੇ ਤਹਿਤ ਕੱਲ ਮਿਤੀ 2 ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ 10 ਮੁਕੱਦਮੇ ਜਿਹੜੇ ਇਹ ਦਰਜ ਕੀਤੇ ਗਏ ਜਿਨ੍ਹਾਂ ਦੇ ਵਿੱਚ 776 ਗ੍ਰਾਮ ਜਿਹੜੀ ਹੈਰਨ ਬ੍ਰੰਬ ਹੋਈ ਨਾਲ ਹੀ 2.2 ਕਿਲੋ ਭੁੱਖੀ ਚੂਰਾ ਪੋਸਟ 11000 ਟਰੱਕ ਮਣੀ 80 ਗੋਲੀਆਂ 25 ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ ਇਨ੍ਹਾਂ 10 ਮੁਕੱਦਮਿਆਂ ਦੇ ਵਿੱਚ 17 ਜਿਹੜੇ ਵਿਅਕਤੀ ਨੇ ਉਹ ਗ੍ਰਫਤਾਰ ਕੀਤੇ ਗਏ ਜਿਸ ਦੇ ਵਿੱਚ 16 ਜਿਹੜੇ ਹੈਗੇ ਪੁਰਸ਼ ਹੈ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ 10 ਮੁਕੱਦਮਿਆਂ ਦੇ ਵਿੱਚੋਂ ਤਿੰਨ ਮੁਕੱਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ। ਜਿਸ ਦੇ ਵਿੱਚ ਡੀਐਸਪੀ ਸਿਟੀ 1 ਸਰਦਾਰ ਹਰਬੰਸ ਸਿੰਘ ਜੀ ਐਸਐਚਓ ਕਨਾਲ ਕਲੋਨੀ ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ ਕਿ ਵੀ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆ ਕੱਲ੍ਹ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁਖਾ ਇਹ ਦੋਵੇਂ ਬੰਦੇ ਜਿਹੜੇ ਵੀਰ ਬਸਤੀ ਵੀਰਤਲਾਬ ਦੇ ਰਹਿਣ ਵਾਲੇ ਨੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਦੀ ਪੋਜੈਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਹੈਰੋਨ ਸੀਸੜ ਬਰਾਮਦ ਹੋਈ ਹੈ ਇਹਨਾਂ ਦੀ ਫਰਦਰ ਜਿਹੜੀ ਹੈਗੀ ਆ ਸੀ ਪੁਸ਼ਗਿਸ਼ ਕਰ ਰਹੇ ਆ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਦੋਨੋਂ ਕਿਉਂਕਿ ਇਹ ਕਾਫੀ ਦੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ ਸਰਪ੍ਰਾਈਜ਼ਿੰਗ ਦੀ ਗੱਲ ਇਹ ਹੈ ਕਿ ਜਿਹੜਾ ਇੱਕ ਸੋ ਕੁਵਿੰਦਰ ਸੁਖਾ ਹੈਗਾ ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬ ਵਾਲੀ ਮੁਕੱਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਸਿਰਫ 7 ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਸ਼ੋਰੀ ਛਪੇ ਤੋਂ ਲਗਭਗ 2 ਮਹੀਨਿਆਂ ਤੋਂ ਜਿਹੜਾ ਇਹ ਇਸੇ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ ਸਬ ਇੰਸਪੈਕਟਰ ਜੀਵਨ ਸਿੰਘ ਜੀ ਬੋਲ ਕੋਈ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀਗਾ ਨੰਬਰ 9779100200 ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਉਹਦੇ ਵਿੱਚ ਇੱਕ ਸਾਨੂੰ ਕਨਫਰਮ ਮਿਲੀ ਸੀ ਕਿ ਵੀ ਇੱਕ ਫਲਾਹ ਬੰਦਾ ਜਿਹੜਾ ਹੈਗਾ ਉਹ ਕੰਮ ਕਰਤਾ ਜਦੋਂ ਅਸੀਂ ਇਹਨੂੰ ਰੋਲ ਅਪ ਕੀਤਾ ਸੀਗਾ ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਪੁਟ ਸਾਨੂੰ ਰਿਸੀਵ ਹੋਈ ਸੀ ਕਿ ਉਸੇ ਨੂੰ ਡਿਵੈਲਪ ਕਰਦਿਆਂ ਹਰਜੀਵਨ ਸਿੰਘ ਜੀ ਨੇ ਜਿਹੜੇ ਹੈਗੇ ਆ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਜਿਹੜੀ ਹੈਗੀ ਇਹਨਾਂ ਦੇ ਪੋਜੀਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਸੀ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ ਇਸ ਤੋਂ ਇਲਾਵਾ ਇੱਕ ਗੀਤਾ ਰਾਣੀ ਨਾਮ ਦੀ ਲੇਡੀ ਵੀ ਗ੍ਰਿਫਤਾਰ ਕੀਤੀ ਗਈ ਜਿਸ ਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇਹ ਮੁਕੱਦਮਾ ਸੀਆਈਏ 1 ਨੇ ਦਰਜ ਕੀਤਾ ਇੱਕ ਦੇਵੀदयाल ਤੇ ਤੇਜਪਾਲ ਸਿੰਘ ਇਹ ਦੋ ਬੰਦੇ ਵੀ ਕੱਲ ਕਨਾਲ ਕਲੋਨੀ ਦੇ ਵਿੱਚ ਗ੍ਰਫਤਾਰ ਕੀਤੇ ਗਏ ਜਿਹੜੀ ਇਨਫੋਰਮੇਸ਼ਨ ਸੀਗੀ ਇਹ ਡਰੱਗ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ ਸੇਫ ਡਰੱਗ ਹੈਲਪਲਾਈਨ ਦੇ ਉੱਪਰ ਤੇ ਇਹਨਾਂ ਦੀ ਪੋਜੀਸ਼ਨ ਦੇ ਵਿੱਚੋਂ ਵੀ 40 ਗ੍ਰਾਮ ਹੈਰੋਇਨ ਤੇ 11000 ਦੀ ਡਰੱਗ ਬਰਾਮਦ ਕੀਤੀ ਗਈ ਹੈ ਸੋ ਕੁੱਲ ਵਲਾ ਕੇ ਜਿਹੜੇ ਕੱਲ ਬਟੇਂਡਾ ਪੁਲਿਸ ਵੱਲੋਂ 10 ਮੁਕਦਮੇ ਤੇ ਇਹਦੇ ਵਿੱਚ 17 ਬੰਦੇ ਇਹਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ 776 ਗ੍ਰਾਮ ਹੈਰੋਇਨ 2.2 ਕਿਲੋ ਕਿਚੂਰਾ ਪੋਸਟ 80 ਨਸ਼ੀਲੀਆ ਗੋਲੀਆਂ 25 ਕੈਪਸੂਲ ਤੇ ਨਾਲ 11 ਹਜ਼ਾਰ ਟਰੱਕ ਮੰ ਜਿਹੜੀ ਇਹ ਬਰਾਮਦ ਕੀਤੀ ਗਈ ਹੈ। ਸੋ ਨਾਲ ਹੀ ਅਸੀਂ ਤੁਹਾਡੇ ਰਾਈ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ। ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀ ਜਾਂਦੇ ਤੇ ਬੜੀ ਇੱਕ ਪੋਜ਼ਿਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੈਕਚੁਅਲ ਸਹੀ ਨਹੀਂ ਹੈ ਹੈ। ਪਹਿਲਾ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਿਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇੰਟਰਵੈਸ਼ਨ ਸ਼ੇਅਰ ਕਰ ਰਹੇ ਨੇ ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਈਡੈਂਟੀਟੀ ਹੈਗੀ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਫਿਰ ਦੁਬਾਰਾ ਦੋ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਹੈ ਉਹਦੇ ਡਰੱਗ ਹੈਰਪਲੇਨ ਉੱਪਰ ਦਿੱਤੀ ਜਾਵੇ ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿਦਾਂ ਇਹ ਸੁਖਵਿੰਦਰ ਸੁਫਾ ਨਾਮ ਦਾ ਵਿਅਕਤੀ ਸੀਗਾ ਇਹਦੇ ਉੱਪਰ ਪਹਿਲਾਂ ਜਿਵੇਂ 7 ਗ੍ਰਾਮ ਦਾ ਸਿਰਫ ਮੁਕੱਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਇਹ ਕਿੰਨੇ ਕੁ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਕਰ ਰਿਹਾ ਹੈ ਤੇ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹਦੇ ਕੋਲੋਂ ਜਿਹੜੀ ਹੈਗੀ ਹੈ ਬੜੀ ਸਰਪ੍ਰਾਈਜ਼ਿੰਗਲੀ 513 ਗ੍ਰਾਮ ਹੈਰੋਇਨ ਕਮਰਸ਼ੀਅਲ ਕੁਆਲਿਟੀ ਦੀ ਬਰਾਮਦ ਹੋਈ ਹੈ ਫਰਦਰ ਜਿਹੜੀ ਹੈਗੀ ਹੈ ਜੀ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ ਜੋ ਅਜੇ ਇਸ ਪਲੇਟਫਾਰਮ ਤੇ ਸ਼ੇ ਜੋ ਜਿੰਨੇ ਬੱਤੇ ਪੜਿਆਇਆ ਕੋਈ ਮੈਂ ਆਪਣੀ ਕ੍ਰੋਪਟੀ ਕਰੀ ਵੀ ਜਿੱਤੇ ਹੋਵੇ ਡੈਫੀਨਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮੁਕਦਮੇ ਅਸੀਂ ਦਰਜ ਕਰਦੇ ਆ ਉਹਨਾਂ ਦੇ ਵਿੱਚ ਅਸੀਂ ਪ੍ਰੋਪਰਟੀ ਫ੍ਰੀਜ਼ਿੰਗ ਦਾ ਨਾਲ ਹੀ ਸਾਡੀ ਐਫ ਆਈਓ ਯੂਨਿਟ ਵੱਲੋਂ ਕੰਮ ਕੀਤਾ ਜਾਂਦਾ ਤੇ ਹੁਣ ਤੱਕ ਜਿਹੜੀ ਹੈਗੀ ਹੈ ਅਸੀਂ 8 ਕਰੋੜ ਦੇ ਕਰੀਬ ਜਿਹੜੀ ਪ੍ਰੋਪਰਟੀ ਵੀ ਫ੍ਰੀਜ਼ ਕਰਾ ਚੁੱਕੇ ਹਾਂ ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਲਿਟੀ ਦਾ ਮੁਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਡੈਫੀ ਸਰ ਇਸ ਮਾਮਲੇ ਜਿਹੜਾ ਲਈ ਹੌਟਸਪੌਟ ਨਾਮ ਦਾ ਨਿਆ ਨਿਆ ਬਿਲਾ ਦੇ ਰਹੇ ਨੇ ਪਰ ਕਿਸੇ ਕੁਝ ਦਿਨਾਂ ਦੇ ਉੱਪਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਕੁਆਂਟੀਟੀ ਜਿਹੜਾ ਚੱਕਾ ਬਰਾਮਦ ਕੀਤਾ ਜਾ ਰਿਹਾ ਹੈ ਇਸ ਵਿੱਚ ਇੱਕ ਕਾਰਨ ਕਿ ਇਸਪਲਾਈ ਵੱਧ ਗਈ ਜਾਂ ਦਾ ਹੋਰ ਵੀ ਰੀਜ਼ਨ ਹੈ ਦੇਖੋ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਿਪੇ ਕੰਮ ਕਰੀ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਹੁੰਦੀ ਹੈ ਲੋਕਲ ਇੰਟੈਲੀਜੈਂਸ ਰੈਂਡ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ ਪਰ ਜਿੱਦਾਂ ਜਿੱਦਾਂ ਸਮਾਂ ਬਦਲ ਰਿਹਾ ਚੋਰ ਵੀ ਇਹ ਮਤਲਬ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਆ ਉਹਦੇ ਵਾਰਦਾਤ ਨੂੰ ਅੰਜਾਮ ਦੇਣ ਦੇ ਤਰੀਕੇ ਨਵੇਂ-ਨਵੇਂ ਬਣਾਉਂਦਾ ਰਹਿੰਦਾ ਤੇ ਜਿੱਦਾਂ ਇਹਦੀ ਇੰਟਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਤਕਰੀਬਨ 2 ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ ਤਾਂ ਅਸੀਂ ਵੀ ਬੜੇ ਸਰਪ੍ਰਾਈਜ਼ ਹੈ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ 7 ਗ੍ਰਾਮ ਦਾ ਮੁਕੱਦਮਾ ਜਿਹੜਾ ਦਰਜ ਸੀਗਾ ਕਿਉਂਕਿ ਪਹਿਲਾਂ ਛੋਟੀ ਕੁਆਂਟੀਟੀ ਤੋਂ ਇਹਨੇ ਸ਼ੁਰੂ ਕੀਤਾ ਹੌਲੀ-ਹੌਲੀ ਹੌਲੀ-ਹੌਲੀ ਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਦੇ ਜਿਹੜੇ ਤੇ ਇਹਦੀ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ ਕਿਉਂਕਿ ਦੇਖੋ ਇਹਦੇ ਵਿੱਚ ਪੈਸਾ bizness ਇਹਨੂੰ ਬਣਾ ਲੈਂਦੇ ਆ ਕੁਝ ਬੰਦੇ ਪਰ ਜਿਹਦੇ ਵਿੱਚ ਉਹ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨਾਂ ਇੱਕ ਦਿਨ ਫੜੇ ਹੀ ਜਾਣਾ ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਮੈਂ ਫੜੇ ਨਹੀਂ ਜਾਊਗਾ ਇਹ ਜਿਹੜਾ ਹੈਗਾ ਸੁਖਵਿੰਦਰ ਸੁੱਖਾ ਹੈਗਾ ਇਹਦੀ ਉਮਰ 27 27 ਸਾਲ ਹੈ ਦੇਖੋ ਕੀਮਤ ਜਿਹੜੀ ਹੈਗੀ ਹੈ ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਹਾਂ ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐ ਲੱਗਦਾ ਵੀ ਕੋਈ ਤਾਂ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ ਸੋ ਦੈਟਸ ਵਾਈ ਕਿ ਮੈਂ ਇਸ ਪਲੈਟਫਾਰਮ ਤੇ ਡਿਸਕਲੋਸ ਨਹੀਂ ਕਰਨਾ ਚਾਹੁੰਦਾ ਸੱਚੀ ਸਰ ਇਸ ਮਾਮਲੇ ਦਾ ਤਿਕਾ ਕਰ ਜੀ ਇਹ ਤਾਂ ਜਦ ਦਾ ਹੈਗਾ ਫਾਈਨੈਂਸ਼ਲੀ ਇਨਕੋਰਪੋਰਟ ਹੈਗਾ ਕਿਉਂ ਪ੍ਰੋਪਰਟੀ ਦੀ ਗੱਲ ਨਹੀਂ ਸਾਹਮਣੇ ਆ ਰਹੀ ਹੈ ਜਿਹਨੂੰ ਕੋਸ਼ਿਸ਼ ਕਰਕੇ ਇਸਾਰੀ ਕੀਤੀ ਜਾ ਰਹੀ ਹੈ ਇਹਦੇ ਜਿਹੜੀ ਹੈਗੀ ਅਸੀਂ ਸਾਰੀ ਜਦੋਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮ ਮੇਰੇ ਲਈ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਲਿਟੀ ਦੇ ਅਸੀਂ ਮਕਦਮੇ ਦਰਜ ਕਰਦੇ ਆ ਉਹਦੇ ਵਿੱਚ ਜਿਹੜੀ ਪ੍ਰੋਪਰਟੀ ਫ੍ਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਸੋ ਇਹਨਾਂ ਤੋਂ ਕਮਰਸ਼ੀਅਲ ਕੁਆਲਿਟੀ ਦੇ ਹੈਰਨ ਬਰਾਬਦ ਹੋਈ ਹੈ ਅਸੀਂ ਇਹਨਾਂ ਦੀ ਆਪਣੇ ਲੈਵਲ ਪਰ ਵੀ ਦੇ ਰੈਵਨਿਊ ਰਿਕਾਰਡ ਦੇ ਵਿੱਚ ਇਹਨਾਂ ਦੀ ਜਿਹੜੀ ਪ੍ਰੋਪਰਟੀ ਦੀ ਜਾਂਚ ਕਰਵਾ ਰਹੇ ਹਾਂ ਤੇ ਡੈਫੀਨੇਟਲੀ ਜਿਹੜੀ ਹੈਗੀ ਇਹਨਾਂ ਦੀ ਜਿੱਦਾਂ ਅਸੀਂ ਪਹਿਲਾਂ ਵੀ ਪ੍ਰੋਪਰਟੀ ਦੇ ਰਿਗਾਰਡਿੰਗ ਜਿਹੜੀ ਹੋਈ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਵੀ ਐਕਸ਼ਨ ਲੈ ਰਹੇ ਹਾਂ ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰੋਪਰ ਉਹਨਾਂ ਨੂੰ ਅਸੀਂ ਸ਼ੋਰ ਨਹੀਂ ਫਰੀਜ਼ ਕਰਾਵਾਂਗੇ ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਗਵਾਂਡੀ ਨੂੰ ਲੱਗਦਾ ਕਿ ਇਹ ਬੰਦੇ ਨੇ ਜਿਹੜੀ ਹੈਗੀ ਹੈ ਕੰਮ ਕਰਕੇ ਦੇਖੋ ਜੀ ਇੰਨੀ ਕੰਮ ਪ੍ਰੋਪਰਟੀ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ ਜਿਹੜਾ ਵੀ ਬੰਦਾ ਇਦਾਂ ਦੇ ਕੰਮ ਤੋਂ ਕੋਈ ਜਾਇਦਾਦ ਬਣਾਊਗਾ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਊਗਾ ਜਾਇਦਾਦ ਬਿਲਕੁਲ ਖੁਰਕੀਤੀ ਜਾਊ ਸਰ ਜੀ ਸਭ ਕਹਿੰਦੇ ਕਿ ਇਹ ਨਸ਼ਾ ਨਸ਼ਾ ਕਰਦਾ ਹੈ ਜੀ ਮੱਧ ਪਰਦੇ ਦੇ ਵਿੱਚ ਦੇਖੋ ਹਰੇਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਈ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ 31 ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦਾ ਜਿਹੜਾ ਹੈਗਾ ਕੋਡ ਹੈ ਉਹਨੂੰ ਬਿਲਕੁਲ ਖਤਮ ਕਰਾਂਗੇ ਸੋ ਡੈਫੀਨੇਟਲੀ ਅਸੀਂ ਆਪਣਾ 100% ਆਪਣੇ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟ੍ਰਾਈ ਕਰਾਂਗੇ ਕਿ ਜਿਹੜਾ 31 ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਿਸ਼ਾ ਖਤਮ ਕਰਦਾ ਉਹਨੂੰ ਅਚੀਵ ਕਰਦੇ। ਇਹ ਜਿਹੜਾ ਨਿਸ਼ਾ ਤੇ ਕਿਹਲੇ ਅਮਰੇ ਜੀ ਤੁਹਾਡੇ ਦਾ ਪੇਮੈਂਟ ਦਾ ਦੋ ਨੰਬਰ ਤੇ 710 ਤੁਹਾਡੀ ਟ੍ਰਾਂਜ਼ੈਕਸ਼ਨ ਆਈਡੀ ਆਪਾਂ ਚਾਹੀਦੀ ਹੈ। ਦੇਖੋ ਇਹਦੀ ਜਿਹੜੀ ਬੈਂਕ ਅਕਾਊਂਟਸ ਅਗੇ ਨੇ ਇਹਦੀ ਡਿਟੇਲ ਅਸੀਂ ਹਾਸਲ ਕਰ ਕਰ ਰਹੇ ਆ। ਜਨਰਲੀ ਜਿਹੜੀ ਹੈਗੀ ਹੈ ਇਹਦੀ ਮੋਡਲੀ ਕੁਛ ਕੁਛ ਦੇ ਵਿੱਚ ਇਹੀ ਆਇਆ ਵੀ ਕੈਸ਼ ਰੈਂ ਜਿਹੜਾ ਹੈਗਾ ਪੇਮੈਂਟ ਰਸੀਵ ਕਰਦਾ ਸੀਗਾ। ਅੱਗੇ ਜਿਹੜੇ ਸਪਲਾਈਅਰ ਨੂੰ ਜਿਤੇ ਜਿਸ ਮੋੜ 'ਤੇ ਪੇਮੈਂਟ ਕਰਦਾ ਸੀਗਾ ਉਹਦੇ ਬਾਰੇ ਵੀ ਇਹਨੇ ਸਾਨੂੰ ਡਿਸਕਲੋਜ਼ ਕਰ ਦਿੱਤਾ। ਸੋ ਅਸੀਂ ਉਸ ਚੀਜ਼ ਨੂੰ ਟ੍ਰੇਲ ਨੂੰ ਫੋਲੋ ਕਰਦੇ ਹੋਏ ਉਸ ਬੰਦੇ ਨੂੰ ਜਲਦੀ ਹੀ ਗ੍ਰਿਫਤਾਰ ਕਰਾਂਗੇ। ਸਾਲ ਇੱਕ ਮਾਡਲ ਟਾਊਨ ਦੇ ਵਿੱਚ ਇਹੋ ਜਿਹੀ ਘਟਨਾ ਮਿਲ ਉਸ ਜਿਹੜੇ ਕੋਲ ਕੋਈ ਸੀਗੀ ਜਿਹੜਾ ਆਦਮਾ ਉਹ ਉਸ ਮਾਉਂਟੇਚ ਕੋਈ ਆ ਰੋ। ਉਹਦੇ ਵਿੱਚ ਜਿਹੜੇ ਦੋਸ਼ੀ ਸੀਗੇ ਅਸੀਂ ਆਇਡੈਂਟੀਫਾਈ ਕਰ ਲਏ ਸੀਗੇ। ਉਹ ਕਿਸੇ ਹੋਰ ਮੁਕਦਮੇ ਦੇ ਵਿੱਚ ਪਥਾਣਾ ਤਲਵੰਡੀ ਸਾਹਿਬ ਉਹਦੇ ਮੁਕਦਮੇ ਦੇ ਵਿੱਚ ਅਰੈਸਟ ਕਰਕੇ ਜੇਲ੍ਹ ਭੇਜ ਦਿੱਤੇ ਗਏ ਸੀਗੇ। ਅਸੀਂ ਉਹਨਾਂ ਨੂੰ ਪ੍ਰੋਡਕਸ਼ਨਾਂ ਤੋਂ ਲਿਆ ਕੇ ਜਿਹੜੇ ਹੈਗੇ ਅਰੈਸਟ ਮੰਗਤ ਸਰ ਉਹਨਾਂ ਦੇ ਅੰਦਰ ਥਾਰੇ ਵਿੱਚ ਮਾਜਾ ਕ੍ਰਾਈਮ ਜਿੱਚ ਕੀ ਆਇਆਗਾ ਕੋਈ ਠੇਕੇ ਤੋਂ ਕੋਈ ਆਸਾਨਗਾ ਦਾ ਸਹਿਤ ਲੈ ਲਈ। ਉਸ ਵਾਰ ਦੇ ਵਿੱਚ ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ ਇਹਦੇ ਦੋ ਬੰਦੇ ਜਿਹੜੇ ਪ੍ਰਾਇਮਰੀ ਲੀ ਜਿਹੜੇ ਹੈਗੇ ਇਨਵੋਲਵ ਨੇ ਕਿਉਂਕਿ ਸੀਸੀਟੀ ਵੀਡੀਓ ਦੇ ਵਿੱਚ ਦੋ ਬੰਦੇ ਜਿਹੜੇ ਇਨਵੋਲਵ ਆ ਰਹੇ ਨੇ। ਜਿਹੜਾ ਬੰਦਾ ਠੇਕੇ ਦੇ ਵਿੱਚ ਕੰਮ ਕਰਦਾ ਉਸ ਨੇ ਵੀ ਦੋ ਬੰਦਿਆਂ ਦੇ ਸ਼ਮੂਲੀਤ ਬਾਰੇ ਸਾਨੂੰ ਦੱਸਿਆ। ਸੋ ਸਾਡੀ ਟੀਮਾਂ ਵਿੱਚ ਲੱਗੀਆਂ ਹੋਈਆਂ ਨੇ ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ ਤੇ ਜਲਦੀ ਹੀ ਜਿਹੜੇ ਹੈਗੇ ਨੇ ਦੋਨੋਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਸਕ ਕਰਵਾਈ ਕਰਾਂਗੇ। ਇਹਦੇ ਵਿੱਚ ਜਿਹੜਾ ਕਰਿੰਦਾ ਹੈਗਾ ਠੇਕੇ ਦੇ ਉੱਪਰ ਕੰਮ ਕਰਦਾ 12 ਦਾ ਕਰੀਬ ਦੋ ਬੰਦੇ ਅੰਦਰ ਆ ਕੇ ਉਹਨੂੰ ਕਰਿੰਦਾ ਦੇ ਦੱਸਲ ਮੁਤਾਬਕ ਉਹਨੂੰ ਅਸਲਾ ਦਿਖਾਇਆ ਉਹਨਾਂ ਨੇ ਅਸਲਾ ਦਿਖਾ ਕੇ ਉਹਦੇ ਕੋਲ 10000 ਰੁਪਏ ਦੀ ਜੜੀ ਲੁੱਟ ਕੀਤੀ ਹੈ ਸੋ ਅਸੀਂ ਮੌਕੇ ਪਰ ਮੈਂ ਵੀ ਮੌਕੇ ਪਰ ਗਿਆ ਸੀ ਸਾਡੇ ਸੀਆਈ ਦੀ ਟੀਮ ਵੀ ਮੌਕੇ ਪਰ ਆ ਗਈ ਸੀ ਤੇ ਸਾਡੇ ਕੋਲ ਕੁਝ ਲੀਕਸ ਵੀ ਆ ਗਈਆਂ ਨੇ ਸਾਡੀ ਕੋਸ਼ਿਸ਼ ਇਹ ਹੈਗੀ ਵੀ ਇਸ ਮਾਮਲੇ ਦਾ ਜਲਦੀ ਜਲਦੀ ਪ੍ਰਸਤਾ ਕੀਤਾ ਜਾਵੇ ਕਿਹੜੀ ਜਗ੍ਹਾ ਸਰ ਇਹ ਕੈਂਟ ਦੇ ਏਰੀਆ ਜਿਹੜਾ ਰिलायंस ਮਾਲ ਬਿਲਕੁਲ ਸਾਹਮਣੇ ਬਿਲਜੇਗਾ ਸਰ ਕੁਝ ਕੁ ਬੰਦੇ ਇਸ ਤਰ੍ਹਾਂ ਦੇ ਆ ਵੀ ਉਹ ਕਹਿੰਦੇ ਕਿ ਅਸਾਂ ਦੇਖਦੇ ਆਂ ਪਰ ਉਹ ਮਤੇ ਮਾਮਲਾ ਕੋਈ ਤਰ੍ਹਾਂ ਨਹੀਂ ਹੋਇਆ ਉਹਨੂੰ ਕਿਸ ਤਰ੍ਹਾਂ ਹੱਲ ਕੀਤਾ ਕਿ ਲੋਕਾਂ 'ਚ ਵਾੜਾ ਸੇਕਾ ਜਦੋਂ ਲੋਕਾਂ ਦੀ ਵੀ ਉਹ ਬੇਚਣਾ